ਤੇ ਨਾਂ ਪੂਰਾ ਲਿਖਿਆ ਜੇ ਗੁਰੂ ਨਾਨਕ ਦੇਵ। ਇੱਥੇ ਫਿਰ ਮਿਲਾਵਟ ਦੀ ਗੱਲ ਕਰਨਗੇ। ਆਖੇ ਜੀ ਦੇਵ ਲਫ਼ਜ਼ ਨਾ ਗੁਰਾਂ ਦੇ ਨਾਲ ਏਜੰਸੀਆਂ ਨੇ ਲਾਤਾ। ਕਿਸੇ ਦੀ ਮੱਝ ਦੁੱਧ ਨਹੀਂ ਦਿੰਦੀ, ਉਹ ਏਜੰਸੀਆਂ ਨੇ ਪਤਾ ਨਹੀਂ ਕਿਹੜਾ ਟੀਕਾ ਲਾਤਾ। ਕਿਸੇ ਦਾ ਨਿਆਣਾ ਨਸ਼ਿਆਂ ਤੇ ਲੱਗਿਆ, ਏਜੰਸੀਆਂ ਨੇ ਆਹ ਕਰਤਾ। ਕਿਸੇ ਦਾ ਨਿਆਣਾ ਫੇਲ ਹੋ ਗਿਆ, ਏਜੰਸੀਆਂ ਨੇ ਉਹ ਕਰਤਾ। ਕੀੜੀ ਵੀ ਮਰ ਗਈ ਤੇ ਏਜੰਸੀਆਂ ਨੇ ਮਾਰ। ਏਜੰਸੀਆਂ ਨੂੰ ਭਾਵੇਂ ਸੁਪਨਾ ਨਾ ਆਇਆ ਹੋਵੇ ਇਹਨਾਂ ਦਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸੁਚੇਤ ਰਹਿਣਾ ਚਾਹੀਦਾ ਏਜੰਸੀਆਂ ਵੱਲੋਂ ਵੀ, ਕੌਮ ਦੇ ਦੁਸ਼ਮਣਾਂ ਵੱਲੋਂ ਵੀ। ਅੱਖਾਂ ਨਹੀਂ ਮੀਟਣੀਆਂ। ਜਿਹੜਾ ਦੀਵਾ ਨਵਾਂ ਬਲਿਆ ਹੋਵੇ ਨਾ, ਉਹਨੂੰ ਬੁਝਾਉਣ ਲਈ ਬੜੇ ਤੂਫਾਨ ਪ੍ਰਗਟ ਹੁੰਦੇ ਨੇ, ਧਿਆਨ ਰੱਖਣਾ ਪੈਂਦਾ। ਪਰ ਜੇ ਤੁਹਾਡਾ ਬੱਚਾ ਨਿਤਨੇਮ ਨਹੀਂ ਕਰ ਰਿਹਾ ਤੇ ਕਿਹੜੀ ਏਜੰਸੀ ਨੇ ਆ ਕੇ ਇਹਦੀ ਰਜਾਈ ਜਿਹੜੀ ਸੀ ਸੰਘਣੀ ਕੀਤੀ ਵੀ ਇਹਨੂੰ ਨਿੱਘ ਆਇਆ ਰਵੇ, ਉੱਠੇ ਹੀ ਨਾ ਸੁੱਤਾ। ਤੇ ਜਿਹੜਾ ਅਲਾਰਮ ਲਾਇਆ ਸੀ ਤੁਹਾਡੇ ਕਾਕੇ ਨੇ 4 ਵਜੇ ਉੱਠਣਾ, ਏਜੰਸੀ ਨੇ ਬੰਦ ਕੀਤਾ ਸੀ ਆ ਕੇ ਸੁੱਤਾ ਨਾ ਉੱਠੇ। ਠੇਕੇ ਤੇ ਜਾ ਕੇ ਜਿਹੜੀ ਸ਼ਰਾਬ ਲਈ ਹੈ, ਵੇਸਵਾ ਦੇ ਕੋਠੇ ਤੇ ਕਾਕਾ ਗਿਆ, ਏਜੰਸੀਆਂ ਲੈ ਕੇ ਗਈਆਂ। ਜਾਂ ਏਜੰਸੀਆਂ ਨੂੰ ਭੰਡੀ ਜਾਓ ਜਾਂ ਪ੍ਰਬੰਧਕ ਕਮੇਟੀਆਂ ਨੂੰ। ਕਈ ਸ਼੍ਰੋਮਣੀ ਕਮੇਟੀ ਦੇ ਪਿੱਛੇ ਪਏ ਨੇ, ਕੋਈ ਲੋਕਲ ਕਮੇਟੀਆਂ ਦੇ, ਕੋਈ ਸਾਧੂਆਂ ਸੰਤਾਂ ਦੇ ਪਿੱਛੇ ਪਏ ਨੇ। ਹੁਣ ਸਾਧੂ ਸੰਤ ਜਾਂ ਕਮੇਟੀਆਂ ਵਾਲੇ ਤੁਹਾਡਾ ਨਿਤਨੇਮ ਕਰਿਆ ਕਰਨ ਘਰ ਆ ਕੇ। ਇਹ ਸਭ ਭਗੌੜੇ ਹੋਣ ਵਾਲੀਆਂ ਗੱਲਾਂ ਨੇ। ਕਮੇਟੀਆਂ ਵੀ ਤੁਹਾਡੀਆਂ ਹੀ ਬਣਾਈਆਂ, ਤੁਸੀਂ ਚੁਣਦੇ ਹੋ। ਇਹਦਾ ਮਤਲਬ ਹੈ ਜਿਹੜੇ ਲੋਕ ਅਸੀਂ ਚੁਣੇ ਨੇ ਉਹ ਸਾਡੇ ਚੁਣੇ, ਤਾਂ ਮਤਲਬ ਸਾਡਾ ਆਪਦਾ ਜੀਵਨ ਨਹੀਂ ਹੈ, ਅਸੀਂ ਆਪਣੇ ਵਰਗੇ ਚੁਣਦੇ ਨੇ। ਫਿਰ ਸਾਰਾ ਸਾਲ ਲਾਹਮੇ ਦਿੰਦੇ ਨੇ। ਜਿਸ ਦਿਨ ਤੁਸੀਂ ਆਪਣੇ ਘਰ ਵਿੱਚ ਆਪਣਾ ਨਿਤਨੇਮ ਸਾਂਭ ਲਿਆ ਨਾ, ਉਸ ਦਿਨ ਗੁਰਦੁਆਰੇ ਵੀ ਸਾਂਭੇ ਜਾਣਗੇ ਤੇ ਸਿੱਖੀ ਵੀ ਸਾਂਭੀ ਜਾਵੇਗੀ। ਤੋ ਦੋਸ਼ ਦੇਣਾ ਛੱਡੀਏ। ਸਾਡੇ ਆਪਣੇ ਜੀਵਨ ਵਿੱਚ ਨਿਘਾਰ ਹੈ, ਸਾਡਾ ਆਪਣਾ ਮਨ ਨਹੀਂ ਕਰਦਾ ਅੰਮ੍ਰਿਤ ਵੇਲਾ ਸਾਂਭਣ ਨੂੰ, ਐਬ ਛੱਡ ਕੇ ਅੰਮ੍ਰਿਤ ਛਕਣ ਨੂੰ, ਚੌਂਕੜਾ ਮਾਰਨ ਨੂੰ, ਨਾਮ ਜਪਣ ਨੂੰ। ਜਿਹੜਾ ਬੱਚਾ ਬਚਪਨ ਤੋਂ ਸਿੱਖੀ ਨਾਲ ਜੁੜ ਗਿਆ, ਲੱਖ ਉਹਦੇ ਮੂੰਹ ਵਿੱਚ ਆ ਕੇ ਏਜੰਸੀਆਂ ਲੀਡਰ ਨਸ਼ਾ ਤੁੰਨਣੋਂ ਨਹੀਂ ਕਰੇਗਾ, ਕਿਉਂਕਿ ਉਹਨੂੰ ਨਾਮ ਦੀ ਗੁੜ੍ਹਤੀ ਮਿਲੀ ਹੋਈ ਹੈ। ਜਿਹੜਾ ਨਾਮ ਤੋਂ ਦੂਰ ਹੈ ਉਹ ਭੱਸ ਕੇ ਖਾਵੇਗਾ। ਤੋ ਰੱਬ ਦਾ ਵਾਸਤਾ ਜੇ ਹੋਰਾਂ ਨੂੰ ਦੋਸ਼ ਦੇਣਾ ਛੱਡ ਕੇ ਆਪ ਸਿੱਖੀ ਚ ਪਰਪੱਕ ਹੋਈਏ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਰੱਬ ਦਾ ਸਾਜਿਆ ਹੈ ਖਾਲਸਾ ਔਰ ਕਲਗੀਧਰ ਦਾ ਵਰ ਹੈ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹੈ ਵਿਪਰਨ ਕੀ ਰੀਤ ਮੈਂ ਨਾ ਕਰੋ ਇਨਕੀ ਪ੍ਰਤੀਤ। ਜਿੰਨਾ ਚਿਰ ਮੇਰੇ ਆਖੇ ਲੱਗੇਗਾ ਵਾਲ ਵਿੰਗਾ ਨਹੀਂ ਹੁੰਦਾ ਖਾਲਸੇ ਦਾ। ਜਿੱਦਣ ਵਿਪਰ ਦੀ ਰੀਤੀ ਧਾਰ ਲਈ ਜਾਂ ਮੇਰੇ ਤੋਂ ਵਿਪਰੀਤ ਚੱਲ ਪਿਆ, ਕਹਿੰਦੇ ਉਦਣ ਆਪੇ ਮਰ ਮੁੱਕ ਜਾਣਗੇ।
ਰੱਬ ਦਾ ਬਣਾਇਆ ਤੇ ਮੱਛਰ ਨਹੀਂ ਮਰਿਆ, ਖਾਲਸਾ ਕਿੱਥੋਂ ਮਿਟੇਗਾ? ਏਜੰਸੀਆਂ ਮਿਟਾ ਦੇਣਗੇ। ਜਿਹੜੇ ਆਪ 7-800 ਵਰਾ ਗੁਲਾਮ ਰਹੇ, ਉਹ ਤੁਹਾਨੂੰ ਮਿਟਾਉਣਗੇ? ਤੁਸੀਂ ਆਪ ਮਿਟਦੇ ਹੋ ਜਿੱਦਣ ਗੁਰਸਿੱਖੀ ਤੋਂ ਕਿਨਾਰੇ ਹੁੰਦੇ ਹੋ, ਨਿਤਨੇਮ ਆਪ ਛੱਡਦੇ ਹੋ, ਖੰਡੇ ਦੀ ਪੌਲ ਆਪ ਛੱਡੀ ਹੋਈ ਹੈ, ਤੇ ਦੋਸ਼ ਇੱਧਰ ਉੱਧਰ ਗਵਾਂਢੀਆਂ ਨੂੰ ਦੇਈ ਜਾਣਗੇ। ਯਾਦ ਰੱਖਿਓ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਧਰਮ ਇਹ ਸਿਖਾਉਂਦਾ ਹੈ, ਜੋ ਬੀਜਿਆ ਉਹ ਵੱਢੀਦਾ ਹੈ। ਹੁਣ ਜਿਹੜੇ ਨਿਆਣੇ ਨੂੰ ਜੰਮਦੇ ਨੂੰ ਟੀਵੀ ਫੜਾ ਦਿੱਤਾ ਜੇ, ਟੈਬ ਫੜਾ ਦਿੱਤੀ, ਫੋਨ ਫੜਾ ਦਿੱਤਾ, ਗੰਦੇ ਮੰਦੇ ਗਾਣੇ ਸੁਣੇਗਾ, ਗੰਦੇ ਮੰਦੇ ਗੀਤ ਸੁਣਦਾ ਹੈ, ਗੰਦੇ ਮੰਦੇ ਐਕਟਰ ਵੇਂਹਦਾ ਹੈ, ਮੂਵੀਆਂ ਵੇਂਹਦਾ ਹੈ, ਨਸ਼ੇੜੀ ਲੋਕਾਂ ਨੂੰ ਵੇਂਹਦਾ ਹੈ, ਇਦਾਂ ਦਾ ਹੀ ਬਣੇਗਾ। ਜੋ ਬੀਜਿਆ ਉਹੀ ਵੱਢ ਰਹੇ ਹੋ। ਜੇ ਕਾਕਾ ਵੱਡਾ ਹੋ ਕੇ ਨਸ਼ੇ ਕਰਨ ਲੱਗਿਆ, ਤੁਸੀਂ ਬੀਜਿਆ ਸੀ। ਜੇ ਇਹਨੂੰ ਉਂਗਲੋਂ ਫੜ ਕੇ ਮਾਈ ਗੁਰਦਾਰੇ ਲੈ ਕੇ ਗਈ ਹੁੰਦੀ, ਜਪਜੀ ਜਾਪ ਸਾਹਿਬ ਪੜ੍ਹਾਇਆ ਹੁੰਦਾ, ਤੇ ਆਪੇ ਗੁਰਮੁਖ ਬਣਦਾ, ਦਾਤਾ ਬਣਦਾ, ਸੰਤ ਬਣਦਾ। ਦੋਸ਼ ਰੱਬ ਨੂੰ ਦੇਣਗੇ ਜੀ, ਕਿਸੇ ਦਾ ਮਾੜਾ ਨਹੀਂ ਸੀ ਕੀਤਾ, ਕਾਕਾ ਨਸ਼ੇ ਤੇ ਲੱਗ ਗਿਆ। ਨਹੀਂ, ਤੁਸੀਂ ਬੀਜਿਆ ਸੀ, ਦੋਸ਼ ਆਪਣਾ ਹੈ, ਰੱਬ ਕਿਸੇ ਦਾ ਵੈਰੀ ਨਹੀਂ ਹੈ। ਹੁਣ ਜਿਨ੍ਹਾਂ ਦੇ ਬੱਚੇ ਬਚਪਨ ਤੋਂ ਹੀ ਸੰਥਿਆ ਲੈਂਦੇ ਨੇ ਨਾ, ਉਹਨਾਂ ਦੇ ਕਿਧਰੇ ਜੀਵਨ ਵੇਖਿਓ। ਹੋ ਸਕਦਾ ਸੰਸਾਰ ਘੱਟ ਕਮਾ ਸਕਣ, ਪੈਸਾ ਬਹੁਤਾ ਨਾ ਕਮਾ ਸਕਣ, ਪਰ ਵਾਹਿਗੁਰੂ ਨਿਰੰਕਾਰ ਉਹਨਾਂ ਕਮਾਇਆ ਹੁੰਦਾ ਹੈ। ਨਸ਼ੇ ਤੋਂ ਬਚੇ ਹੋਏ ਹੁੰਦੇ ਨੇ। ਆਰਥਿਕ ਮੰਦੀ ਹੋ ਸਕਦੀ ਹੈ, ਪਰ ਮਾਨਸਿਕ ਤੌਰ ਤੇ ਕਮਜ਼ੋਰ ਨਹੀਂ ਹੁੰਦੇ। ਤੋ ਕੋਰੇ ਕਾਗਜ਼ ਨੇ ਬੱਚੇ, ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਜੋ ਕਾਗਜ਼ ਤੇ ਲਿਖ ਦੋਗੇ ਉਹੀ ਰਵੇਗਾ। ਤੇ ਜੇ ਕਾਗਜ਼ ਤੇ ਕਾਰਟੂਨ ਲਿਖਿਆ ਗਿਆ, ਗੰਦੇ ਗੀਤ ਲਿਖੇ ਹੋਏ ਨੇ, ਮੈਲੀਆਂ ਫਿਲਮਾਂ ਲਿਖੀਆਂ ਹੋਈਆਂ ਨੇ, ਉਹ ਫਿਲਮਾਂ ਵਾਲੇ ਜਿਹੜੇ ਐਕਟਰ ਜੇ ਨੇ ਨਾ, ਜਿਹੜੇ ਦਿਨ ਰਾਤ ਨਸ਼ੇ 'ਚ ਗਲਤਾਨ ਨੇ, ਕਾਕਾ ਉਹਨਾਂ ਵਰਗਾ ਹੀ ਹੋਵੇਗਾ ਫਿਰ। ਤੋ ਐਵੇਂ ਦੋਸ਼ ਦੇਣ ਵਿੱਚ ਨਾ ਦੌੜਿਆ ਕਰੋ, ਆਪਣੇ ਜੀਵਨ ਸਾਂਭੋ ਗੁਰਮਤਿ ਦੇ ਅਕੋਰਡਿੰਗ। ਅਖੇ ਜੀ ਦੇਵ ਲਫ਼ਜ਼ ਏਜੰਸੀਆਂ ਨੇ ਰਲਾ ਦਿੱਤਾ, ਨਾਂ ਤੇ ਗੁਰੂ ਨਾਨਕ ਸਾਹਿਬ ਸੀ। ਹੁਣ ਏਜੰਸੀਆਂ 'ਚੋਂ ਗੁਰੂ ਅਰਜਨ ਸਾਹਿਬ ਕੋਲ ਕਿਹੜਾ ਬਹਿ ਗਿਆ ਜਿਹਨੇ ਜਾ ਕੇ ਆਖਿਆ ਮਹਾਰਾਜ ਗੁਰੂ ਨਾਨਕ ਦੇਵ ਲਿਖੋ? ਤੋ ਵਾਧੂ ਦੀਆਂ ਬਾਤਾਂ ਨੇ। ਦੇਵ ਦੈਵਿਕ ਤਾਕਤਾਂ ਦੇ ਮਾਲਕ ਨੂੰ ਆਂਹਦੇ ਨੇ, ਜਿਹਦੇ ਕੋਲ ਆ ਗਈਆਂ ਉਹ ਦੇਵਤਾ ਹੈ। ਤੋ ਗੁਰੂ ਨਾਨਕ ਨਾਲੋਂ ਵੱਡਾ ਦੇਵ ਕੌਣ ਹੈ? ਪੂਰੀ ਪੰਕਤੀ ਹੈ, ਗੁਰੂ ਨਾਨਕ ਦੇਵ ਗੋਬਿੰਦ ਰੂਪ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਅਕਾਲ ਸਰੂਪ ਨੇ। He is the embodiment of light, ਖੁਦ ਖੁਦਾ ਨੇ, ਉਹਨਾਂ ਵਰਗਾ ਕੋਈ ਦੂਜਾ ਨਹੀਂ ਹੈ।